ਅ, ਬਾਪੂ ਜੀ, ਕੀ ਕਹਿਣਾ ਚਾਹੋਗੇ? ਅੱਜ ਅ, ਅੰਤਿਮ ਅਰਦਾਸ ਮੌਕੇ ਗਜਿੰਦਰ ਸਿੰਘ ਨੂੰ ਯਾਦ ਕੀਤਾ ਗਿਆ ਹੈ। ਤੁਸੀਂ ਉਹਨਾਂ ਨਾਲ ਜੇ ਮਿਲੇ ਹੋ ਤਾਂ ਆਪਣਾ ਤਜਰਬਾ ਜ਼ਰੂਰ ਸਾਂਝਾ ਕਰੋ।
ਅੱਜ ਕੌਮੀ ਯੋਧੇ ਭਾਈ ਗਜਿੰਦਰ ਸਿੰਘ ਨੇ, ਜਿਨ੍ਹਾਂ ਨੇ ਤਰਤਾਲੀ ਸਾਲ ਜਤਾ ਜਲਾਵਤਨ ਕੱਟ ਕੇ ਕੌਮ ਦੀ ਲੜਾਈ ਲੜੀ ਹੈ, ਸੋ ਉਹਨਾਂ ਦੀ ਅੰਤਮ ਅਰਦਾਸ 'ਚ ਅਸੀਂ ਇੱਥੇ ਪਹੁੰਚੇ ਸੀ। ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕੀਤਾ ਗਿਆ, ਜਿੱਥੇ ਦਾਸ ਵੱਲੋਂ ਕੀਤਾ ਗਿਆ ਉੱਥੇ ਜਥੇਦਾਰ Jagtar Singh Hawara ਵੱਲੋਂ, ਕਿਉਂਕਿ ਉਸ ਜਲਾਵਤਨੀ ਦੇ ਦੌਰਾਨ ਉਹਨਾਂ ਨੇ ਕਾਫੀ ਇਕੱਠੇ ਰਹਿ ਕੇ ਸਾਥ ਮਾਣਿਆ। ਸੋ ਉਹਨਾਂ ਵੱਲੋਂ ਵੀ ਉਸ ਯੋਧੇ ਨੂੰ, ਉਹਨਾਂ ਦੀ ਕੁਰਬਾਨੀ ਨੂੰ ਸਿਰ ਝੁਕਦਾ ਉਹਨਾਂ ਦਾ। ਸੋ ਅੱਜ ਅਸੀਂ ਇੱਥੇ ਪਹੁੰਚੇ ਹਾਂ। ਜਿਸ ਤਰ੍ਹਾਂ ਕੌਮੀ ਮੁੱਦਿਆਂ ਨੂੰ ਲੈ ਕੇ ਸਰਕਾਰਾਂ ਸਿੱਖਾਂ ਨੂੰ ਅਣਗੌਲੇ ਕਰ ਰਹੀ ਹੈ, ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਾ ਰਹੀ ਹੈ, ਸੋ ਜਿਹੜੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਦੋਂ ਅਖੌਤੀ ਆਜ਼ਾਦੀ ਮਿਲੀ, ਮੈਂ ਸਿੱਖਾਂ ਨੂੰ ਆਜ਼ਾਦ ਨਹੀਂ ਕਹਿਣਾ, ਕਿਉਂਕਿ ਉਹ ਜਿਹੜੀ ਆਜ਼ਾਦੀ ਹੈ ਬਾਨਵੇਂ ਪਰਸੈਂਟ ਕੁਰਬਾਨੀਆਂ ਜਿਹੜੀ ਸਿੱਖਾਂ ਦੀ ਹੋਈਆਂ, ਸਿੱਖਾਂ ਦਾ ਨੁਕਸਾਨ ਹੋਇਆ, ਪੰਜਾਬ ਦੋ ਹਿੱਸਿਆਂ 'ਚ ਵੰਡਿਆ ਗਿਆ। ਸੋ ਉਹ ਨੁਕਸਾਨ ਤਾਂ ਨੱਬੇ ਪਰਸੈਂਟ ਹੋਇਆ ਪੰਜਾਬੀਆਂ ਦਾ, ਸਿੱਖਾਂ ਦਾ, ਪਰੰਤੂ ਉਸ ਦੇ ਜਿਹੜੇ ਬਣਦੇ ਹੱਕ ਸੀ ਸਿੱਖਾਂ ਨੂੰ ਨਹੀਂ ਮਿਲੇ। ਸੋ ਅਸੀਂ ਪੰਦਰਾਂ ਅਗਸਤ ਨੂੰ ਜਿਹੜੀ ਆ ਰਹੀ ਹੈ ਉਸ ਦਿਨ ਕੌਮੀ ਇਨਸਾਫ ਮੋਰਚੇ ਵੱਲੋਂ, ਕਿਉਂਕਿ ਕੌਮੀ ਮੁੱਦਿਆਂ ਤੇ ਸਰਕਾਰਾਂ ਇਨਸਾਫ ਦੇਣ ਲਈ ਤਿਆਰ ਨਹੀਂ, ਸੈਕਟਰ ਸਤਾਰਾਂ ਚੰਡੀਗੜ੍ਹ ਨੀਲਮ ਥੀਏਟਰ ਦੇ ਨੇੜੇ ਅਸੀਂ ਇਕੱਠ ਕਰਨਾ। ਸੋ ਉੱਥੇ ਰੋਸ ਮੁਜ਼ਾਹਰਾ ਕਰਨਾ ਕਿ ਸਿੱਖ ਗੁਲਾਮ ਹੈ ਇਸ ਦੇਸ਼ 'ਚ, ਸਿੱਖਾਂ ਨੂੰ ਬਣਦੇ ਹੱਕ ਦੇ ਨਹੀਂ ਰਹੀ, ਕਿਉਂਕਿ ਡੇਢ ਸਾਲ ਤੋਂ ਉੱਤੇ ਹੋ ਗਿਆ ਕੌਮੀ ਇਨਸਾਫ ਮੋਰਚਾ ਲੱਗਿਆ, ਨਾ ਤਾਂ ਗੁਰੂ ਗ੍ਰੰਥ ਸਾਹਿਬ ਦੀ ਇਹ ਬੇਅਦਬੀਆਂ ਦਾ ਇਨਸਾਫ ਦੇਣ ਨੂੰ ਤਿਆਰ ਹੈ, ਨਾ ਉਹਦੇ ਖਿਲਾਫ ਸਖਤ ਕਾਨੂੰਨ ਬਣਾਉਣ ਨੂੰ ਤਿਆਰ ਹੈ। ਜਿਹੜੇ ਬੰਦੀ ਸਿੰਘ ਸਾਡੇ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਪਰੰਤੂ ਦੁੱਗਣੀਆਂ ਦੁੱਗਣੀਆਂ ਸਜ਼ਾਵਾਂ ਕੱਟ ਚੁੱਕੇ, ਉਹਨਾਂ ਦੀ ਰਿਹਾਈਆਂ ਨਹੀਂ ਹੋ ਰਹੀਆਂ। ਸੋ ਸਿੱਖ ਕੌਮ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਉਸ ਦਿਨ ਉਸ ਦਿਨ ਨੂੰ ਜਦੋਂ ਸਰਕਾਰਾਂ ਆਜ਼ਾਦੀ ਦੇ ਜਸ਼ਨ ਮਨਾ ਰਹੀਆਂ, ਅਸੀਂ ਰੋਸ ਵਜੋਂ ਮਨਾਉਣਾ। ਸੋ ਸੰਗਤਾਂ ਨੂੰ ਅਪੀਲ ਹੈ ਜਥੇਦਾਰ Jagtar Singh Hawara ਵੱਲੋਂ ਵੀ ਕਿ ਉੱਥੇ ਆਪਣੇ ਆਪਣੇ ਸਾਧਨਾਂ ਰਾਹੀਂ ਗਿਆਰਾਂ ਵਜੇ ਸੈਕਟਰ ਸਤਾਰਾਂ ਚੰਡੀਗੜ੍ਹ ਨੇੜੇ ਨੀਲਮ ਥੀਏਟਰ ਉੱਥੇ ਪਹੁੰਚਣ ਜੀ, ਇਹ ਸੰਗਤਾਂ ਨੂੰ ਬੇਨਤੀ ਹੈ।
ਅੱਛਾ, ਕੋਈ ਤੁਹਾਡਾ ਅ, ਸੰਪਰਕ ਕਦੇ ਹੋਇਆ ਸੀਗਾ ਜੀ ਗਜਿੰਦਰ ਸਿੰਘ ਨਾਲ, ਕੋਈ ਸਾਂਝਾ ਕਰ ਸਕਦੇ?
ਦੇਖੋ, ਭਾਈ ਗਜਿੰਦਰ ਸਿੰਘ ਨੂੰ ਫਤਿਹ ਦੀ ਸਾਂਝ ਪਹਿਲਾਂ ਵੀ ਹੁੰਦੀ ਰਹੀ, ਕਿਉਂਕਿ ਮੈਂ ਛੇ ਵਾਰੀ ਜਥਿਆਂ ਰਾਹੀਂ ਉੱਥੇ ਪਾਕਿਸਤਾਨ ਜਾ ਕੇ ਆਇਆ। ਪਰ ਪੰਜ ਨਵੰਬਰ ਦੋ ਹਜ਼ਾਰ ਉੱਨੀ ਨੂੰ ਭਾਈ ਗਜਿੰਦਰ ਸਿੰਘ ਨਾਲ ਡੇਢ ਘੰਟਾ ਸੰਗਤ ਕਰਨ ਦਾ ਮੌਕਾ ਮਿਲਿਆ। ਕੌਮ ਲਈ ਉਹਨਾਂ ਦਾ ਬਹੁਤ ਵੱਡਾ ਦਰਦ ਸੀ, ਕੌਮ ਨੂੰ ਸਮਰਪਿਤ ਸੀ ਉਹਨਾਂ ਦਾ ਜੀਵਨ, ਪਰ ਕਿਸੇ ਨੂੰ ਉਲਾਂਭਾ ਨਹੀਂ ਸੀ। ਸੋ ਉਹਨਾਂ ਦਾ ਜੀਵਨ ਹਮੇਸ਼ਾ ਕੌਮ ਨੂੰ ਸਮਰਪਿਤ ਸੀ, ਜਿਹੜਾ ਕੌਮ ਦੀ ਆਜ਼ਾਦੀ ਦੀ ਲੜਾਈ, ਆਜ਼ਾਦੀ ਦੀ ਇਹ ਗੱਲ ਕਰਦੇ ਸੀ। ਸੋ ਇਸ ਤਰ੍ਹਾਂ ਦਾ ਉਹਨਾਂ ਦਾ ਸੁਭਾਅ ਸੀ।